ਸਤਿਗੁਰ ਜੀ ਭਾਈ ਦਇਆ ਸਿੰਘ ਨੂੰ ਜਵਾਬ ਦੇ ਰਹੇ ਨੇ ਜੀ, ਸਿੱਖੀ ਦੀਆਂ ਵਾਟਾਂ ਬਹੁਤ ਲੰਬੀਆਂ ਨੇ। ਮਹਾਰਾਜ ਨੇ, ਸਤਿਗੁਰੂ ਪਾਤਸ਼ਾਹ ਜੀ ਨੇ, ਤੁਸੀਂ ਇਸ ਗੱਲ ਨੂੰ ਮਹਿਸੂਸ ਕਰਿਓ ਜੀ, ਘਰ ਵਿੱਚ ਪੁੱਤਰ ਧੀ ਬਿਮਾਰ ਹੋ ਜਾਵੇ, ਕੋਈ ਸੱਟ ਲੱਗੇ ਨਾ, ਮਾਂ ਨੂੰ ਨੀਂਦ ਨਹੀਂ ਆਉਂਦੀ, ਪਿਓ ਨੂੰ ਨੀਂਦ ਨਹੀਂ ਆਉਂਦੀ। ਤੁਸੀਂ ਮਹਿਸੂਸ ਕਰਕੇ ਵੇਖੋ, ਕਿਉਂਕਿ ਮੈਂ ਅਕਸਰ ਹਰ ਥਾਂ ਤੇ ਬੇਨਤੀ ਕਰਦਾ ਹੁੰਦਾ, ਤੁਸੀਂ ਜਦੋਂ ਇਤਿਹਾਸ ਨੂੰ ਸੁਣਦੇ ਹੋ, ਗੁਰਬਾਣੀ ਨੂੰ ਸੁਣਦੇ ਹੋ, ਪੜ੍ਹਦੇ ਹੋ, ਇਹਨੂੰ ਕੰਨ ਦਾ ਰਸ ਨਾ ਬਣਾਇਆ ਕਰੋ ਵੀ ਚਲੋ ਜੀ ਹਾਂ ਬੜਾ ਚੰਗਾ ਲੱਗਿਆ। ਇਹਨਾਂ ਵਿਚਾਰਾਂ ਨੂੰ, ਇਹਨਾਂ ਗੱਲਾਂ ਨੂੰ ਜੀਵਨ ਵਿੱਚ ਲਾਗੂ ਕਰਿਆ ਕਰੋ। ਮਹਿਸੂਸ ਕਰਿਆ ਕਰੋ ਕਿ ਘਰ ਵਿੱਚ ਮੇਰੇ ਪੁੱਤਰ ਹੈ, ਆਪਣੇ ਪੁੱਤਰ ਨੂੰ ਉਹਦੇ ਸਿਰ ਤੇ ਮੈਂ ਕੇਸ ਤਾਂ ਰੱਖ ਸਕਦਾ ਹਾਂ। ਮਾਂ ਮਹਿਸੂਸ ਕਰੇ ਮੈਂ ਕੇਸ ਰੱਖ ਸਕਦੀ ਹਾਂ ਨਾ। ਆਪਣੇ ਪੁੱਤਰ ਦਾ ਚਿਹਰਾ ਮੋਹਰਾ ਬਾਬੇ ਅਜੀਤ ਸਿੰਘ ਵਰਗਾ, ਜੋਰਾਵਰ ਸਿੰਘ ਵਰਗਾ ਬਣਾ ਸਕਦੀ ਹਾਂ ਨਾ। ਹੁਣ ਸਤਿਗੁਰ ਮਹਾਰਾਜ ਨੇ ਸਾਡੀ ਖਾਤਰ ਸਾਡੇ ਤੋਂ ਸਾਰਾ ਪਰਿਵਾਰ ਨਿਛਾਵਰ ਕਰ ਦਿੱਤਾ। ਚਮਕੌਰ ਦੀ ਇਸ ਜੰਗ ਦੇ ਵਿੱਚ ਦੋ ਪੁੱਤਰ ਵਾਰ ਦਿੱਤੇ, ਪਰ ਮਹਾਰਾਜ ਦਇਆ ਸਿੰਘ ਨੂੰ ਕਹਿੰਦੇ ਸਿੱਖੀ ਦੀਆਂ ਵਾਟਾਂ ਜੇ ਬਹੁਤ ਲੰਮੀਆਂ ਨੇ ਦਇਆ ਸਿੰਘਾ। ਦਇਆ ਸਿੰਘ ਨੇ ਆਖੀ ਨਾ ਮਹਾਰਾਜ, ਚਮਕੌਰ ਦੀ ਗੜ੍ਹੀ ਵਿੱਚ ਵੀ ਆਖਿਆ ਮਹਾਰਾਜ ਇੱਕ ਪੁੱਤਰ ਰੱਖ ਲਓ, ਕੋਈ ਨਿਸ਼ਾਨੀ ਰੱਖ ਲਓ। ਚਮਕੌਰ ਦੀ ਗੜ੍ਹੀ ਵਿੱਚ ਦੋ ਪੁੱਤਰ ਸਾਹਮਣੇ, ਬਾਹਰ ਜੰਗ ਦੇ ਵਿੱਚ ਦੋ ਪੁੱਤਰ ਸਾਹਮਣੇ ਸ਼ਹੀਦ ਪਏ ਨੇ, ਫਿਰ ਵੀ ਮਹਾਰਾਜ ਤੁਹਾਡੇ ਪੁੱਤਰਾਂ ਦੇ, ਤੁਹਾਡੇ ਫਰਜ਼ੰਦਾਂ ਦੇ ਮੈਂ ਕਫਨ ਨਾ ਪਾ ਦਿਆਂ। ਪਰ ਮਹਾਰਾਜ ਕਹਿੰਦੇ ਨਹੀਂ ਦਇਆ ਸਿੰਘਾ, ਜਿਹੜੇ ਮੇਰੇ ਨਾਲ ਸਿੰਘ ਖੜੇ ਨੇ ਨਾ, ਇਹਨਾਂ ਦੀ ਬਹੁਤ ਵੱਡੀ, ਉਹ ਵੀ ਸ਼ਹੀਦ ਹੋਏ ਪਏ ਨੇ, ਉਹਨਾਂ ਦੀਆਂ ਲਾਸ਼ਾਂ ਵੀ ਚਮਕੌਰ ਦੇ ਇਸ ਮੈਦਾਨ ਵਿੱਚ ਪਈਆਂ ਨੇ। ਇਸ ਤਰ੍ਹਾਂ ਨਾ ਕਰ, ਇਸ ਤਰ੍ਹਾਂ ਵਖਰੇਵਾਂ ਨਾ ਪਾ। ਇਹ ਬਿਨ ਤਨੇ ਕਾਰਜ ਕੀਤੇ ਨੇ, 14 ਜੰਗਾਂ ਕੀਤੀਆਂ ਨੇ ਸਤਿਗੁਰੂ ਜੀ ਨੇ, 14 ਜੰਗਾਂ। ਗੁਰੂ ਸਾਹਿਬ ਦੀ ਨਿੱਜੀ ਕੋਈ ਲੜਾਈ ਨਹੀਂ ਸੀ। ਧਿਆਨ ਨਾਲ ਸੁਣਿਆ, ਕਈ ਵਾਰ ਨਾ ਸਾਡੇ ਸਾਹਮਣੇ ਇਤਿਹਾਸ ਪਤਾ ਨਹੀਂ ਕਿਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ। ਮਹਾਰਾਜ ਦਾ ਕੋਈ ਜਰ ਦਾ, ਕੋਈ ਜੋਰੂ ਦਾ, ਜ਼ਮੀਨ ਦਾ ਰੌਲਾ ਨਹੀਂ ਸੀ। ਮੈਂ ਬਹੁਤ ਵਾਰ ਬੇਨਤੀ ਕਰਦਾ ਹੁੰਦਾ, ਚਾਹੁੰਦੇ ਤਾਂ ਮਹਾਰਾਜ ਸਮਝੌਤਾ ਵੀ ਕਰ ਲੈਂਦੇ, ਚਾਹੁੰਦੇ ਤਾਂ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦੇ ਸਮਝੌਤਾ ਕਰ ਲੈਂਦੇ, ਪਰ ਨਹੀਂ। ਗੱਲ ਸੀ ਉੱਥੇ ਸਾਡੇ ਇਮਾਨ ਦੀ, ਗੱਲ ਸੀ ਸਤਿਗੁਰੂ ਦੀ ਉੱਠੀ ਜਿਹੜੀ ਤਲਵਾਰ ਸੀ ਨਾ, ਜਦੋਂ ਮਹਾਰਾਜ ਨੇ ਬਾਟਾ ਤਿਆਰ ਕੀਤਾ, ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਮਹਾਰਾਜ ਨੇ ਜਦੋਂ ਅੰਮ੍ਰਿਤ ਛਕਾਇਆ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਜਦੋਂ ਗੁਰੂ ਸਾਹਿਬ ਨੇ ਵਾਟਾ ਤਿਆਰ ਕੀਤਾ ਨਾ, ਅੰਮ੍ਰਿਤ ਤਿਆਰ ਕੀਤਾ, ਕਿਹਨਾਂ ਨੂੰ ਅੰਮ੍ਰਿਤ ਛਕਾਇਆ ਜੀ? ਕਿਹਨਾਂ ਲਈ ਵਾਟਾ ਤਿਆਰ ਕੀਤਾ? ਉਹ ਲੋਕ ਜਿਹੜੇ ਆਂਦੇ ਸੀ ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਤ ਕਬਹੂ ਨਹੀਂ ਪਕੜੀ, ਚਿੜੀ ਉੱਡੇ ਤੋ ਹਮ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਮਹਾਰਾਜ ਸਾਡਾ ਕੰਮ ਤਾਂ ਤੱਕੜੀ ਤੋਲਣਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਹੱਥ ਵਿੱਚ ਕਿਰਪਾਨ ਦਿੱਤੀ ਹੈ, ਖਾਲਸਾ ਬਣਾਇਆ। ਸ਼ੁੱਧ, ਖਾਲਸੇ ਦਾ ਅਰਥ ਹੁੰਦਾ ਸ਼ੁੱਧ ਜੀ, ਖਾਲਸ। ਮਹਾਰਾਜ ਨੇ ਉਹਨਾਂ ਦੇ ਹੱਥ ਵਿੱਚ ਕਿਰਪਾਨ ਦੇ ਕੇ ਉਹਨਾਂ ਨੂੰ ਜ਼ੁਲਮ ਦੇ ਖਿਲਾਫ ਉਠਾਇਆ, ਆਵਾਜ਼ ਬੁਲੰਦ ਕੀਤੀ ਕਿ ਭਾਈ ਇਹ ਕਿਰਪਾਨ ਜ਼ੁਲਮ ਦੇ ਖਿਲਾਫ, ਗੁਰੂ ਦੀ ਕਿਰਪਾਨ। ਜੰਗ ਦੇ ਮੈਦਾਨ ਵਿੱਚ ਜੋ ਕੋਈ ਭੱਜਿਆ ਜਾਂਦਾ, ਮਹਾਰਾਜ ਨੇ ਵਾਰ ਨਹੀਂ ਕੀਤਾ। ਸਤਿਗੁਰੂ ਜੀ ਨੇ ਉਹਨੂੰ ਵੀ ਬਖਸ਼ਿਆ, ਭੱਜ ਗਿਆ ਜਿਹੜਾ ਭੱਜ ਗਿਆ ਜੰਗ ਦੇ ਮੈਦਾਨ ਵਿੱਚੋਂ। ਸਤਿਗੁਰੂ ਜੀ ਦਾ ਜੀਵਨ ਬਹੁਤ ਵਿਸ਼ਾਲ ਹੈ ਜੀ। ਹੁਣ ਇਹ ਜੀਵਨ ਗੁਰੂ ਸਾਹਿਬ ਦਾ ਆਪਾਂ ਪ੍ਰਕਾਸ਼ ਨੇ। ਸਭ ਤੋਂ ਪਹਿਲਾਂ ਹੁੰਦੀ ਹੈ ਮਨ ਦੀ ਦ੍ਰਿੜਤਾ, ਮਨ ਨੂੰ ਪੱਕਾ ਕਰੋ।